ਓ ਯਾਰ, ਸਰਪੰਚ ਕੋ ਜਾਣਾ ਵਾ, ਠੀਕ ਆ? ਉੱਥੇ ਜਾ ਕੇ ਆਪਾਂ ਕਹਿਣਾ ਵਾ ਕਿ ਸਾਡੀਆਂ ਸੜਕਾਂ ਸਰਪੰਚ ਸਾਹਿਬ ਤੇ ਚਲੋ ਇੱਧਰ ਬੈਠੇ ਆ, ਇਹਨਾਂ ਨਾਲ ਗੱਲ ਕਰਾਂਗੇ ਕਿ ਸਾਡੀਆਂ ਆ। ਸਰਪੰਚ ਸਾਹਿਬ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਪੁੱਤ।
ਹੋਰ ਕੀ ਹਾਲ ਚਾਲ ਜੀ?
ਵਧੀਆ ਵਧੀਆ ਜੀ।
ਇਹ ਮੈਂਬਰ ਸਾਹਿਬ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਓ ਯਾਰ।
ਕਿੱਧਰ ਹੋ ਜੀ ਹੁਣ ਤੁਸੀਂ?
ਆਪਾਂ ਇਹ ਯਾਰ ਆਹ ਹੁਣ ਕਹਿੰਦੇ ਸੜਕਾਂ ਬੜੀਆਂ ਰੁੜ ਗਈਆਂ।
ਉਹੀ ਮੈਂ ਮੈਂਬਰ ਸਾਹਿਬ ਨਾਲ ਗੱਲ ਕਰਨਾ ਸੀ, ਬਹੁਤ ਮਾੜਾ ਹਾਲ ਪੰਜਾਬ।
ਬਹੁਤ ਮਾੜਾ ਹਾਲ ਹੈ ਸਰ ਪੰਜਾਬ ਦਾ।
ਓ ਯਾਰ ਸਾਡੀਆਂ
ਪੰਜਾਬ ਨਾਲ ਕੋਈ ਖੜਨ ਨਹੀਂ ਦਿਆ ਜੀ।
ਹਾਂਜੀ, ਬੋਲੋ ਜੀ।
ਸੜਕਾਂ ਬਹੁਤ ਜ਼ਿਆਦਾ ਰੁੜੀਆਂ ਪਈਆਂ, ਆਪਾਂ ਕਿਹਾ ਤੁਹਾਡੇ ਕੋਲ ਆਈਏ।
ਸੜਕਾਂ ਤੇ ਰੁੜੀਆਂ ਰੁੜੀਆਂ, ਸੜਕਾਂ ਤੇ ਬਹੁਤ ਰੁੜ ਗਈਆਂ ਜੀ।
ਹੁਣ ਕੀ ਹੱਲ ਕਰੋ ਇਹਨਾਂ ਦਾ?
ਹਾਲ ਤੇ ਜੀ ਅਸੀਂ ਤਾਂ ਸੜਕਾਂ ਕਰਨੀਆਂ ਸੀ ਚੌੜੀਆਂ।
ਹਾਂ।
ਵੀ ਸੜਕਾਂ ਹੈਗੀਆਂ ਵੀ ਹੁਣ ਤੁਸੀਂ ਵੇਖ ਸਕਦੇ ਹੋ ਤੇ ਕਿੱਡਾ ਵੱਡਾ ਖੱਡਾ ਪੈ ਗਿਆ ਜੀ।
ਹਾਂਜੀ।
ਸੜਕਾਂ ਹੀ ਕਰਨੀਆਂ ਸੀ ਚੌੜੀਆਂ ਤੇ ਹੁਣ ਖੱਡੇ ਕਰਕੇ ਪਾਣੀ ਪਿਆ, ਜਿੱਦਾਂ ਹੀ ਪਾਣੀ ਨਿਕਲਦਾ ਅਸੀਂ ਸੜਕਾਂ ਦਾ ਕੰਮ ਸ਼ੁਰੂ ਕਰ ਦਿੰਨੇ ਆ।
ਠੀਕ ਹੈ ਜੀ।
ਪਰ ਤੁਸੀਂ ਵੇਖ ਸਕਦੇ ਹੋ, ਤੁਸੀਂ ਵੀ ਸਿਆਣੇ, ਪੰਜਾਬ ਨਾਲ ਕੋਈ ਨਹੀਂ ਦਿਖਾ।
ਇਹ ਤਾਂ ਗੱਲ ਹੈ।
ਜੀ। ਪੈਲੀਆਂ ਲੋਕਾਂ ਦੇ ਡੰਗਰ ਰੁੜ ਗਏ, ਤੂੜੀ ਨਾਲ ਤੂੜੀ ਨਹੀਂ ਮਿਲਦੀ, ਪੱਠੇ ਨਾਲ ਪੱਠਾ ਨਹੀਂ ਕੋਈ, ਲੋਕਾਂ ਕੋਲ ਰੋਟੀ ਖਾਣ ਨੂੰ ਰਾਸ਼ਨ ਨਹੀਂ ਜੀ। ਲੋਕਾਂ ਦੀਆਂ ਤੁਸੀਂ ਮੰਨੋਗੇ ਨਹੀਂ ਜੀ, ਮੇਰੇ ਘਰੇ ਆਟਾ ਹੈ ਨਹੀਂ ਇਸ ਟਾਈਮ।
ਆਹੋ।
ਚੱਕੀ ਦੇ ਜਿਹੜੀ ਚੱਕੀ ਤੇ ਕਣਕ ਹੈਗੀ, ਚੱਕੀ ਤੇ ਭਿਉਂਦੀ, ਚੱਕੀ ਬੰਦ। ਕਰੀਏ ਵੀ ਕੀ, ਬਹੁਤ ਮਾੜਾ ਹਾਲ ਹੋ ਗਿਆ ਜੀ।
ਆ ਤੁਸੀਂ ਹੁਣ ਇੱਥੇ ਆਏ ਕੀ ਕਾਹਤੋਂ ਬੈਠੇ ਇੱਧਰ?
ਇੱਧਰ ਜੀ ਮੇਰੇ ਜਿਹੜੇ ਮੱਝਾਂ ਨਹੀਂ ਰੁੜੀਆਂ, ਮੱਝਾਂ ਮੈਂ ਬਚਾ ਲਈਆਂ।
ਸਰਪੰਚ ਸਾਹਿਬ, ਗੱਲ ਸੁਣੋ, ਸਾਡਾ ਵਿਆਹ ਨਹੀਂ ਹੁੰਦਾ ਸਰਪੰਚ ਸਾਹਿਬ, ਅਸੀਂ ਕਰੀਏ।
ਯਾਰ, ਇਹਨਾਂ ਦਾ ਵਿਆਹ ਮੇਰੀ ਜਾਨ ਖਾਧੀ ਹੁੰਦੀ ਐ ਏਦਾਂ ਕਰ ਕਹਿੰਦੇ।
ਵਿਆਹ ਤੇ ਹੈਗੀ ਜੇ, ਕੁੜੀ ਤੇ ਹੈਗੀ ਮੇਰੇ ਕੋਲ ਤੂੰ, ਪਰ ਕੁੜੀ ਦੇ ਦੋ ਨਿਆਣੇ ਆ ਤੇ ਨਿਆਣੇ ਕਰਨ ਦੀ ਲੋੜ ਹੀ ਨਹੀਂ ਪੈਣੀ।
ਆਨਲਾਈਨ ਕੰਮ ਵਾ।
ਹੋਣਾ ਕੰਮ।
ਆਹ ਲੈ ਯਾਰ, ਆਹ ਤੇ ਕੰਮ ਸੈੱਟ ਹੋ ਗਿਆ। ਆ ਯਾਰ, ਇੱਕ ਗੱਲ ਤੈਨੂੰ ਮੈਂ ਹੋਰ ਪੁੱਛਣੀ ਸੀ, ਇਹ ਸੜਕਾਂ ਦੀਆਂ ਤੇ ਗੱਲਾਂ ਹੋਰ ਹੁੰਦੀਆਂ, ਸਾਡਾ ਬੰਦਾ ਨਾ ਇਹ ਨਹੀਂ ਵੱਧਦਾ ਯਾਰ।
ਇਹਨੂੰ ਕੰਪਲੈਨ ਫੜਾਓ ਯਾਰ, ਮੈਂ ਵੀ ਕੰਪਲੈਨ ਮੈਂ ਵੱਧ ਗਿਆ ਵਾਂ।
ਉਹ ਯਾਰ, ਤੂੰ ਮੰਨਣਾ ਨਹੀਂ, ਇਹਨੂੰ ਮੈਂ ਕਮ ਸੇ ਕਮ ਜਦੋਂ ਦਾ ਜੰਮਿਆ ਨਾ ਉਦੋਂ ਦੇ ਹਰੇ ਮੈਂ ਇਹਨੂੰ 50 ਉਹ 50 ਡੱਬੇ ਪਲਾ ਤੇ ਯਾਰ, ਇਹ ਵੱਧਦਾ ਹੀ ਨਹੀਂਗਾ।
ਇਹ ਕਿੰਨੀ ਕੁ ਉਮਰ ਆ ਇਹਦੀ? ਇਹ ਸਾਲੇ ਇਹਦੀਆਂ ਹੱਡੀਆਂ ਰੁਕ ਗਈਆਂ, ਪਤਾ ਕੀ ਕਰੋ, ਇਹਨੂੰ ਲਮਕਾਇਆ ਕਰ, ਡੰਡ ਮਰਾਇਆ ਕਰ, ਬੈਠਕਾਂ ਮਰਾਇਆ ਕਰ।
ਲੱਤਾਂ ਤੂੰ ਬਾਹਾਂ ਫੜਿਆ ਕਰ, ਮੈਂ ਲੱਤਾਂ ਫੜਿਆ।
ਲੱਤਾਂ ਬਾਹਾਂ ਫੜ ਕੇ ਆ ਖਿੱਚ ਦਿਆ ਕਰੋ ਫਿਰ।
ਐਤਕੀ ਜੋ ਤੇ
ਤੁਹਾਡੇ ਮੂੰਹੋਂ ਗੱਲ ਚੰਗੀ ਨਹੀਂ ਲੱਗਦੀ, ਤੁਸੀਂ ਵੀ ਕਿੱਥੇ।
ਰਾਹ ਤੇ ਗੱਲ ਕਰੋ, ਆ ਸੜਕਾਂ ਦਾ ਕਰਨਾ ਹੈ ਤੇ ਦੱਸੋ।
ਸੜਕਾਂ ਦਾ ਕੀ ਕਰਨਾ, ਤੁਸੀਂ ਵੇਖ ਸਕਦੇ ਹੋ ਵੀ ਆ ਮੇਰਾ ਫਾਰਮ ਹੈਗਾ, ਫਾਰਮ ਮੇਰਾ ਰੁੜ ਗਿਆ ਸਾਰੇ ਜੀ, ਵੇਖ ਸਕਦੇ ਜੀ।
ਹਾਂਜੀ, ਆਹ ਤੇ ਮਿੱਟੀ ਤੁਸੀਂ ਹੁਣੇ ਪਾਈ ਆ।
ਪੱਠੇ ਲਾਏ ਦੇ ਹੁੰਦੇ, ਮੇਰੇ ਪੱਠੇ ਸਾਰੇ ਖਰਾਬ ਹੋ ਗਏ, ਵੇਖ ਲਓ।
ਠੀਕ ਆ। ਹਾਂਜੀ, ਇਹ ਵੀ ਨਿਆਣੇ ਖੇਡਣ ਖੁੱਡਣ ਆਉਂਦੇ ਇੱਧਰ।
ਸਰਪੰਚ ਸਾਹਿਬ, ਸਾਡੀ ਮੰਮੀ ਨੂੰ 1000 ਰੁਪਈਆ ਨਹੀਂ ਮਿਲਦਿਆ ਖਾਏ।
ਹਾਂਜੀ।
1000 ਰੁਪਈਆ ਨਹੀਂ ਮਿਲਦਾ ਸਰਪੰਚ ਸਾਹਿਬ ਸਾਡੀ ਮੰਮੀਆਂ ਨੂੰ।
ਓ ਯਾਰ, 1000 ਰੁਪਿਆ ਨਹੀਂ ਮਿਲਦੇ ਆ, ਉੱਚੀ ਬੋਲੋ ਥੋੜੀ, ਉਹ ਉਹਨੂੰ ਥੋੜਾ ਉੱਚਾ ਸੁਣਦਾ ਨਾ।
ਇਹ ਵੀ ਮੈਂ ਗੱਲ ਦਾ ਹੀ ਭਗਵੰਤ ਮਾਨ ਨਾਲ, ਭਗਵੰਤ, ਸਾਡੀ ਸਰਕਾਰ ਜੀ ਬਹੁਤ ਨਿਕੰਮੀ।
ਬਿਲਕੁਲ ਸਹੀ ਕਿਹਾ।
ਸਰਕਾਰ ਸਾਡੀ ਜੀ ਬਹੁਤ ਨਿਕੰਮੀ।
ਹਾਂ।
ਅਸੀਂ 70 80 ਸਾਲ ਤੋਂ ਵੋਟਾਂ ਪਾਉਂਦੇ ਆਉਂਦੇ ਆ।
ਆਹੋ।
ਸਾਨੂੰ ਮਹਾਰਾਜਾ ਰਣਜੀਤ ਸਿੰਘ ਵਰਗਾ ਕੋਈ ਰਾਜਾ ਨਹੀਂ ਮਿਲਿਆ।
ਆਹੋ।
ਤੇ ਜੇ ਸਾਨੂੰ ਮਹਾਰਾਜਾ ਰਣਜੀਤ ਸਿੰਘ ਵਰਗਾ ਕੋਈ ਰਾਜਾ ਮਿਲੇ ਤੇ ਅਸੀਂ ਉਹਨੂੰ ਛੱਡਾਂਗੇ ਜੀ?
ਨਾ, ਬਿਲਕੁਲ।
ਪੰਜਾਬ 'ਚ ਤੇ ਉੱਡ ਗਿਆ, ਪੰਜਾਬ 'ਚ ਤੇ ਉੱਡ ਗਿਆ।
ਉੱਡ ਗਿਆ ਵਾ।
ਸਾਡੇ ਸਰਪੰਚ ਸਾਹਿਬ ਘਰ ਰੁੜ ਗਏ, ਅਸੀਂ ਕਰੀਏ।
ਬਹੁਤ ਮਾੜੀ ਗੱਲ ਆ ਜੀ ਸਰਪੰਚ
ਘਰ ਹੁਣ
ਸਰਪੰਚ ਦੇ ਘਰ ਆ ਕੇ ਰਹੋ ਤੁਸੀਂ, ਹੋਰ ਕੀ ਕਰਨਾ?
ਸਾਹਿਬ। ਨਹੀਂ,
ਸਾਡੇ ਸਰਪੰਚ ਘਰ ਤੇ ਰਾਸ਼ਨ ਨਹੀਂ
ਸਰਪੰਚ ਦਾ ਤੇ ਆਪ ਸਰਪੰਚ ਤੇ ਆਪ ਬੈਠਾ ਇੱਥੇ।
ਮੈਨੂੰ ਇੱਕ ਬੰਦਾ ਮੈਂ ਸਾਡੇ ਮਹੱਲੇ ਦਾ ਹੀ ਆ, ਮੈਨੂੰ ਪਤਾ ਲੱਗਾ ਉਹਦੀ ਬਾਲਿਆਂ ਦੇ ਘਰ ਵਾ ਯਾਰ, ਉਹ ਬੰਦਾ ਕਿਹੜਾ ਵਾ?
ਹਾਂ।
ਆ ਯਾਰ, ਇਹਨਾਂ ਦੇ ਘਰ ਉੱਡ ਗਏ ਆ।
ਉਹ ਬੱਲੇ ਸਿਰਾ, ਬੱਲੇ ਸਿਰਾ,
ਇਹ ਇੱਕ ਮੈਂ ਸੁਣਿਆ ਯਾਰ, ਇਹਦੇ ਤੇ ਨਾ ਉਹ ਪਾਣੀ ਨਾਲ ਨਾਲ ਆਉਂਦਾ, ਨਹਿਰ ਲਾਗੇ ਘਰ ਵਾ ਇਹਨਾਂ ਦਾ।
ਬਾਲਾਂ ਦੀ ਬਾਲਿਆਂ ਦੇ ਘਰ। ਅੱਛਾ,
ਉਹ ਪਤਾ ਕੀ ਆ, ਏਦਾਂ ਹੀ ਤੇ ਉਹ ਮਿੱਟੀ ਥੱਲੇ ਨੂੰ ਬਹਿ ਗਿਆ ਘਰ ਇਹਨਾਂ ਦਾ ਨਾਲ ਨਾਲ।
ਉਹ ਬੱਲੇ ਬੱਲੇ, ਬਹੁਤ ਮਾੜੀ।
ਇਹਨਾਂ ਦਾ ਘਰ ਬਣਾਓ ਯਾਰ, ਸਾਨੂੰ ਨਹੀਂ ਪਤਾ, ਜਿੱਦਾਂ ਮਰਜ਼ੀ ਕਰਕੇ।
ਬਹੁਤ ਮਾੜੀ ਹੋਈ ਆ ਸਾਡੇ ਨਾਲ।
ਕਰਾਂਗੇ ਜੀ ਲਾ ਪਹਿਲਾਂ ਸਰਪੰਚ ਨੂੰ ਆਪਣਾ ਬਣਾਉਣ ਤੋਂ।
ਹਾਂ, ਪਹਿਲਾਂ ਸਰਪੰਚ ਦਾ ਘਰ ਬਣਾਉਣਾ।
ਆਹ ਗੱਲ ਮਾੜੀ ਆ ਯਾਰ। ਆ ਜਦੋਂ ਸਰਪੰਚੀ ਦੇ ਖਲੋਂਦੇ ਜਦੋਂ, ਉਦੋਂ ਆਪਣੇ ਘਰ ਤਿਆਰ ਕਰਾਉਣ ਲੱਗ ਜਾਂਦੇ।
ਚਲੋ ਮੈਂ ਕੋਈ ਕਰਾਂਗਾ ਸੇਵਾ ਇਹਨਾਂ ਦੀ ਵੀ, ਪਰ ਘਰ ਬਣਾਉਣਾ ਮੇਰਾ ਵੀਰ ਸੌਖਾ ਨਹੀਂ। ਮੈਂ ਇੱਧਰ ਲਾਗੇ ਲੁੱਗੇ ਨਹੀਂ ਖੜਾ, ਕੰਮ ਸਾਰਾ ਆਪੇ ਕਰੂੰਗਾ, ਪੈਸੇ ਪੂਸੇ ਲੈ ਮੇਰੇ।
ਸਰਪੰਚ ਸਾਹਿਬ ਮੈਂ ਆਪਣੀ
ਕੋਈ ਨਹੀਂ, ਉਹ ਕਰਾ ਲਾਂਗੇ।
ਚਲੋ ਇਹ ਕਿਹੜਾ ਸਾਰੀ ਸੜਕ
ਸਰਪੰਚ ਸਾਹਿਬ, ਸਰਪੰਚ ਸਾਹਿਬ, ਸਾਡੀ ਜਨਾਨੀਆਂ ਰੁੜ ਗਈਆਂ, ਅਸੀਂ ਕਰੀਏ।
ਸਰਪੰਚ ਸਾਹਿਬ, ਜਨਾਨੀਆਂ ਨਵੀਆਂ ਲੈ ਆਓ ਫਿਰ ਜਾ ਕੇ
ਤੁਸੀਂ ਲੱਭ ਦੋ।
ਲੱਭ ਦਿੰਦੇ ਆ।
ਤੇਰਾ ਤਾਂ ਕਹਿਣਾ ਹੀ ਲੱਗ ਰਾਤਾ ਵਾ ਹਨਾ।
ਠੀਕ ਹੈ ਜੀ।
ਮੇਰੀ ਬਹੁਤ ਸੁਣੋ ਗੱਲ,
ਹਾਂਜੀ ਸਰ।
ਹਾਂਜੀ।
ਮੇਰੀ ਸੁਣੋ ਗੱਲ।
ਆਹ ਬੰਦੂਕ ਬੜੀ ਵੱਡੀ ਰੱਖੀ ਹੈ, ਕਾਹਤੋਂ ਰੱਖੀ ਹੈ?
ਮਗਰਮੱਛ ਮੁਗਰਮੱਛ ਬਹੁਤ ਹੁੰਦੀ ਹੈ ਤੇ ਅਸੀਂ ਤਾਂ ਹੀ ਰੱਖੀ ਸੇਫਟੀ ਵਾਸਤੇ।
ਹਾਂ ਭਰਾ, ਸਾਨੂੰ ਮਾਰ, ਤੁਹਾਡੀਆਂ ਤੇ ਬੰਦੂਕਾਂ ਬੜੀਆਂ ਖਤਰਨਾਕ ਨੇ।
ਮੇਰੀ ਸੁਣੋ ਗੱਲ, ਆਹ ਵੇਖੋ, ਉਹ ਹੁਣ ਤੁਸੀਂ ਵੇਖ ਸਕਦੇ ਕੱਲੂ ਇੱਕ ਕੱਲ ਜੀ ਅਸੀਂ ਏਦਾਂ ਹੀ ਗਏ ਉੱਥੇ ਕੱਲੂ ਘਰੇ, ਕਹਿੰਦੇ ਵੀ ਉੱਥੇ ਇੱਕ ਬੁੱਢੀ ਸੀਗੀ, ਉਹ ਕਹਿੰਦੀ ਮੈਂ ਪਿੱਪਲੀ ਸਾਹਿਬ ਮੱਥਾ ਟੇਕਣ ਜਾਣਾ ਵਾ ਤੇ ਇਤੋਂ ਦੁੱਖ ਭਰੀ ਕਿਹੜੀ ਗੱਲ ਹੋ ਸਕਦੀ, ਮੈਂ ਮੱਥਾ ਨੀ ਟੇਕ ਸਕਦੀ ਹੁਣ।
ਹਾਂਜੀ। ਆਹੋ, ਫੇਰ ਆਵਣਗੇ। ਹਾਂ ਹਾਂ
ਸਰਪੰਚ ਸਾਹਿਬ, ਸਰਪੰਚ ਸਾਹਿਬ, ਮੈਂ ਆਪਣਾ ਕੱਛਾ ਤਾਰ ਤੇ ਸੁੱਕਣੇ ਪਿਆ, ਰੋੜੀ ਗਿਆ।
ਕਹਿੰਦੀ ਇੰਨੀ ਨਿਕੰਮੀ ਸਰਕਾਰ ਸਾਡੀ।
ਕੱਛਾ ਵੀ।
ਤੈਨੂੰ ਮੈਂ ਸਾਰਾ ਕੱਛਾ ਲਾ ਦੇਣਾ ਪਹਿਲਾਂ।
ਯਾਰ, ਐਂ ਕੱਛਿਆਂ ਦੀ ਅੱਗ ਲੱਗੀ ਉਧਰ ਯਾਰ, ਦੁਨੀਆ ਰੋਡ ਚ
ਇਹ ਬੰਦਾ ਮੇਰਾ ਬਹੁਤ ਫੁੱਦੂ,
ਆ ਜ਼ਰੂਰੀ ਆ।
ਹੁਣ।
ਇਹ ਕਦੀ ਸਾਲਾ ਕੱਛਿਆਂ ਦੀ, ਕਦੀ ਜਨਾਨੀਆਂ ਦੀ ਵੀ ਭੈਣ ਨੂੰ।
ਅਸੀਂ ਸਮਾਨ ਕਿੱਦਾਂ ਸਾਂਭਣਾ ਫਿਰ?
ਸਮਾਨ ਸਾਂਭਣਾ, ਇਹਨਾਂ ਦੇ ਘਰ ਰੁੜ ਗਏ ਨਾ, ਸਮਾਨ ਕਿਤਨਾ ਸਾਂਭਣਾ, ਕੱਛੇ ਕਿਤਨਾ ਸਾਂਭਣੇ ਇਹਨਾਂ ਨੇ।
ਯਾਰ ਤੁਸੀਂ ਵੇਖ ਸਕਦੇ ਹੋ, ਮੈਂ ਤੁਹਾਨੂੰ ਸੱਚੀ ਗੱਲ ਦੱਸਾਂ, ਹਜੇ ਮੈਂ ਜਿਸ ਉੱਥੇ ਪਾਣੀ ਸੁੱਕ ਜੂਗਾ ਨਾ, ਮੈਂ ਕੰਮ 2 ਮਹੀਨਿਆਂ ਬਾਅਦ ਉੱਥੇ ਸ਼ੁਰੂ ਕਰਾਵਾਂਗਾ। ਪਹਿਲਾਂ ਮੈਂ ਲੋਕਾਂ ਦੀਆਂ ਪੈਲੀਆਂ ਵੇਖ ਲਾਂ ਯਾਰ।
ਆ ਲੋਕਾਂ ਦੇ ਮੂੰਹ ਵੇਖ ਲੈ।
ਫੇਰ ਸਰਪੰਚ ਸਾਹਿਬ, ਕੇਲਿਆਂ ਦੇ ਪੱਤੇ ਵੱਢ ਲਈਏ ਫਿਰ?
ਹਾਂਜੀ, ਬਾਹਰ ਲੋ ਕੇਲਿਆਂ ਦੇ ਪੱਤੇ, ਜਾਓ ਇੱਥੇ ਜਾਓ।
ਫਰਾਕਾ ਬਣਾ ਲਿਓ ਕੋਈ ਜਿੰਗਾ ਲਾਲਾ ਹੂ ਹੂ ਕਰਿਓ, ਹੋਰ ਕੀ ਕਰਨਾ ਫਿਰ? ਉਹੀ ਗੱਲਾਂ, ਮਿੰਟ ਬਾਅਦ ਮਸ਼ਹੂਰੀ, ਕਦੀ ਜਨਾਨੀ ਇਹਦੀ ਰੋੜ ਜਾਂਦੀ
ਭਾ ਮੈਂ ਕਦੇ ਆਪ ਦੋ ਕੱਛੇ ਯਾਰ ਹੁਣ ਜਿਵੇਂ ਮੋਰੇ ਹੋ ਗਏ ਆ।
ਹੈਂ। ਆ ਤੇਰੇ ਕੱਛੇ ਦੋ ਮਰੇ ਹੋ ਗਏ? ਓਏ ਹੋਏ ਯਾਰ, ਬਹੁਤ ਮਾੜੀ ਗੱਲ ਆ।
ਜਾ ਤੂੰ ਜਾ ਕੇ।
ਸਰਦੀਆਂ ਯਾਰ, ਸਰਦੀਆਂ 'ਚ ਯਾਰ, ਸਰਦੀਆਂ 'ਚ ਪਤਾ ਕੀ ਆ, ਸਰਦੀਆਂ 'ਚ ਭੈਣ ਦੀ
ਸਰਪੰਚ ਸਾਹਿਬ, ਆਹ ਵੇਖੋ ਸਾਡੇ ਘਰਾਂ ਦੀਆਂ ਇੱਟਾਂ ਦਾ ਕੀ ਹਾਲ ਹੋਇਆ।
ਇਹ ਹੁਣ ਉੱਥੋਂ ਨਾ ਫੇਰੇ ਮਾਰਨ ਡਿਆ ਵਾ, ਉੱਥੇ ਬਾਰ-ਬਾਰ ਜਾ ਕੇ ਫੇਰੇ ਮਾਰਨ ਡਿਆ, ਮੇਰੀ ਇੱਟਾਂ ਵੇਖੋ। ਮੈਨੂੰ ਉੱਥੋਂ ਜਾ ਕੇ 50 ਵਾਰੀ ਕਹਿਤਾ।
ਉਹ ਤੇਰਾ ਸਾਲਾ ਘਰ ਚ ਭੈਣ ਜੀ ਮੇਰੇ ਡੇਅਰੀ ਫਾਰਮ ਤੇ ਅਗਰ ਰੁੜ ਗਈਆਂ ਭੈਣ ਤੇ ਰੇਟਾਂ ਓਏ।
ਭਰਾ ਕੀ ਕਰ ਸਕਦੇ ਆ?
ਉਹ ਪਿੱਛੇ ਹੜ੍ਹ ਬੜਾ ਆਇਆ ਤੇ ਇੱਥੇ ਵੀ ਰੁੜਦੀਆਂ, ਹੋਰ ਕਿੱਥੋਂ ਹੋਣੀਆਂ ਇੱਟਾਂ?
ਦੇਖੋ ਜੀ, ਅੱਜ ਹੈਗਾ 80% ਰਾਤ ਨੂੰ ਮੀਂਹ ਦੱਸਿਆ ਵਾ, ਤੇ ਜੇ ਅੱਜ 80% ਮੀਂਹ ਆ ਗਿਆ, ਸਾਡੇ ਜਿਹੜਾ ਇੱਥੇ ਸਲੂਨ ਜਿਹਾ ਨੀ ਆ
ਆਹ ਦੇਖੋ ਸਾਡਾ ਫਾਰਮ ਹੀਗਾ ਵੇਖੋ।
ਆਹੋ।
ਬੁੱਢੀਆਂ ਜੀਆਂ ਤੇ ਜਿੱਥੇ ਮੇਕਅਪ ਮੂਕਅਪ ਜਿਹਾ ਕਰਦੇ, ਉੱਥੇ ਤੱਕ ਪਾਣੀ ਆ ਗਿਆ, ਪੈਲੀਆਂ ਤੱਕ ਖੜਾ ਵਾ। ਤੇ ਜੇ ਆ ਗਿਆ ਨਾ ਅੱਜ
ਹੂੰ ਹੂੰ
ਸਰਪੰਚ ਸਾਹਿਬ, ਉਹ ਸਾਡੀ ਗੱਲ ਸੁਣੋ ਸਰਪੰਚ ਸਾਹਿਬ, ਸਾਡੇ ਨਿਆਣੇ ਹੋ ਗਏ, ਅਸੀਂ ਕੀ ਕਰੀਏ?
80% ਮੀਂਹ ਆ ਦੱਸਿਆ ਵਾ।
ਉਹਨਾਂ ਨੂੰ ਕਿੱਥੋਂ ਸਾਂਭੀਏ? ਸਾਨੂੰ 1000 ਰੁਪਿਆ ਦੋ।
ਇਹ ਯਾਰ, ਇਹ ਵਿਚਾਰਿਆਂ ਨੂੰ ਸੌਦਾ ਪੱਤਾ ਵੀ ਚਾਹੀਦਾ ਨਾ ਉਹਨਾਂ ਨੂੰ, ਘਰ ਕੋਈ ਹਿੱਲਾ ਵਸੀਲਾ।
ਯਾਰ ਹੁਣ ਤੁਸੀਂ ਮੰਨੋਗੇ ਨੀ, ਸਰਕਾਰਾਂ ਸਾਡੀਆਂ ਇੰਨੀਆਂ ਨਿਕੰਮੀਆਂ, ਸਾਡੇ ਕੋਲ ਇਸ ਟਾਈਮ ਤੇ ਤੁਸੀਂ ਮੰਨੋਗੇ ਨੀ, ਅਸੀਂ ਇਹ ਸਾਡਾ ਇੰਨਾ ਪਿੰਡ ਨਿਕੰਮਾ ਹੋ ਗਿਆ ਵਾ ਵੀ ਸਾਡੇ ਤੇ ਆਪ ਹੜ੍ਹ ਆਏ।
ਹਾਂਜੀ।
ਅਸੀਂ ਹੁਣ ਉੱਥੇ ਤੁਸੀਂ ਵੇਖ ਸਕਦੇ ਤੁਸੀਂ ਉੱਥੇ ਇੱਕ ਗੁਰਦੁਆਰਾ, ਮੈਨੂੰ ਨਾਂ ਨੀ ਚੇਤਾ ਆਉਣ ਡਿਆ,
ਸਰਪੰਚ ਸਾਹਿਬ, ਸਾਡਾ ਹੱਲਾ ਕਰੋ ਕੋਈ।
ਉਹਦੀ ਕਿਹੜੀ ਛਾਤੀ ਲੱਭਣ ਦੀ ਆ।
ਕਿਹਦੀ?
ਸਰਪੰਚ ਸਾਹਿਬ, ਹੱਲਾ ਕਰੇਗਾ ਇਹ।
ਇਹ ਰੋਣ ਲੱਗ ਗਿਆ ਯਾਰ, ਨਾ ਰੋ, ਏਦਾਂ ਰੋ ਯਾਰ, ਉਹ ਕੋਈ ਨੀ।
ਯਾਰ ਰੋਵੋ ਨਾ, ਰੋਵੋ ਨਾ। ਮੇਰੇ ਕੋਲ ਯਾਰ ਪੈਸੇ ਹੈ ਨੀ ਹੈਗੇ। ਅੱਜ ਪਤਾ ਕੀ ਕਰੀਏ, 2 ਮਹੀਨੇ ਰੁਕ ਜਾਓ, 2 ਮਹੀਨੇ ਬਾਅਦ ਉਹ ਕਰੇ ਨਾ ਕਰੇ, ਉਹਦੇ ਪੱਲੋਂ ਨਾ ਪੁੱਟਣਾ ਪਵੇ।
ਉਹ ਵਿਚਾਰੇ ਸਰਪੰਚ ਕੋ ਆਟਾ ਲਿਆਉਣ ਜੋਗੇ ਪੈਸੇ ਹੈ ਨਹੀਂ।
ਮੈਂ ਹਰ ਇੱਕ ਜਨਾਨੀ ਨੂੰ 15-1500 ਰੁਪਇਆ ਪੈਨਸ਼ਨ, ਹਰ ਇੱਕ
ਜੇ ਤੂੰ ਯਾਰ ਕੀ,
ਬੰਦੇ ਸਾਰੇ ਇੱਥੇ।
ਬੱਚਿਆਂ ਨੂੰ, ਬੰਦਿਆਂ ਨੂੰ, ਹਰ ਇੱਕ ਹੁਣ ਤੁਸੀਂ ਵੇਖੋ ਸਾਡੀ ਸਰਕਾਰ ਮਾੜਾ ਮੋਟਾ ਕਰਨ ਦੀ, ਬਿਜਲੀ ਦੇ ਬਿੱਲ ਮਾਫ ਕਰਤੇ, ਕਣਕਾਂ ਦੇਣ ਲੱਗ ਗਏ ਘਰੇ, ਇੰਨਾ ਕੁ ਚਲੋ ਕਰਤਾ ਵਾ, ਪਰ ਕਣਕ ਬਹੁਤ ਮਾੜੀ ਦਿੰਦੇ, ਕਣਕ ਬਹੁਤ ਮਾੜੀ ਦਿੰਦੇ।
ਮੇਰੀ ਗੱਲ ਸੁਣ ਲੈ ਯਾਰ, ਕਣਕ ਤੇ ਮਾੜੀ ਦੇਣੀ ਆ ਵਿੱਚ।
ਆਹ ਵੇਖੋ, ਇੱਕੋ ਆਪੇ ਆਟਾ ਲੈਣ ਜੋਗੇ ਸਰਪੰਚ ਕੋ ਪੈਸੇ ਹੈ ਨਹੀਂ ਤੇ ਲੋਕਾਂ ਨੂੰ ਕਹਿੰਦੇ ਮੈਂ ਤੁਹਾਨੂੰ ਪੈਸੇ ਦੇਵਾਂ।
ਸਰਪੰਚ ਸਾਹਿਬ,
ਓ ਯਾਰ, ਮੈਂ ਕੱਲ ਪਰਸੋਂ ਇਹ ਡੀਪੂ ਤੇ ਗਿਆ, ਉਹਦੇ ਚੂਹੀ ਦੀਆਂ ਮੇਂਗਣਾ ਪਈਆਂ ਮੈਂ ਕਣਕ ਤੇ, ਕਿਸੇ ਕੰਮ ਦੀ ਨੀ ਕਣਕ, ਇਹਨਾਂ ਦੀ ਕਣਕ ਨਹੀਂ ਆਉਂਦੀ।
ਉਹ ਮੈਂ ਕਹਿੰਦਾ ਬਹੁਤ
ਕੀ ਕਰਨਾ ਹੁਣ, ਕਿਹ ਬੰਨੇ ਲੱਗਣਾ? ਉਹ ਚਾਰ ਚਾਰ ਜਿਹੜੇ
ਸਾਡਾ ਸਰਪੰਚ ਸਾਹਿਬ, ਸਾਡਾ ਝੋਨਾ ਨਹੀਂ ਹੁੰਦਿਆ।
ਝੋਨੇ ਦੀ ਬਹੁਤ
ਝੋਨੇ ਯਾਰ, ਹੁਣ ਪਾਣੀ ਆ ਗਿਆ।
ਸਰਪੰਚ ਸਾਹਿਬ, ਸਾਨੂੰ ਸਰਪੰਚ ਸਾਹਿਬ, ਸਾਡੀ ਗੱਲ ਸੁਣੋ ਸਰਪੰਚ ਸਾਹਿਬ।
ਝੋਨੇ ਦੀ ਨਾ ਜੀ ਗੱਲ ਕਰੋ, ਇੱਕ ਇੱਕ ਕਿੱਲੇ ਚੋਂ 90 90 ਹਜ਼ਾਰ
ਸਰਪੰਚ ਸਾਹਿਬ,
ਉਹ ਨਹੀਂ, ਗੱਲ ਸੁਣ
ਵੱਟਣਾ ਸੀ।
ਸਰਪੰਚ ਸਾਹਿਬ, ਮੇਰੀ ਗੱਲ ਸੁਣੋ, ਸਾਨੂੰ ਕਣਕ ਵੀ ਨਹੀਂ, ਉਹ ਚੋਂ ਸਾਰੇ ਡੈਪਰ ਨਿਕਲੇ।
ਲਓ, ਵਿਚਾਰਾ ਦੁਖੀ ਬੜਾ ਹੋਇਆ ਪਿਆ।
ਡੈਪਰ ਆਪਣੇ ਮੁੰਡਿਆਂ ਨੂੰ ਪਵਾ ਦੇਣੇ ਸੀ ਡੈਪਰ, ਤੁਸੀਂ ਪਾ ਲੈਂਦੇ ਫਿਰ।
ਉਹ ਵੱਡੇ ਬੜੇ ਆ, ਅਸੀਂ ਕਿੱਥੋਂ ਪਾਣੀ? ਅਸੀਂ ਤਾਂ
ਤੁਹਾਡਾ ਕਸ਼ਾ ਰੁੜ ਗਿਆ, ਤੁਸੀਂ ਉਹ ਪਾ
ਆਹ ਬੜੀ ਹਾਸੇ ਵਾਲੀ ਗੱਲ ਕਹਿ ਤੀ ਜੀ ਤੂੰ।
ਮੇਰੀ ਸੁਣੋ ਜੀ ਗੱਲ, ਪੰਜਾਬ ਨਾਲ ਇਸ ਟਾਈਮ ਤੇ ਕੋਈ ਨਹੀਂ ਖੜਿਆ। ਪੰਜਾਬ ਹਰ ਇੱਕ ਦੀ ਲੋੜਾਂ ਮੰਦਾਂ 'ਚ ਸਹੂਲਤਾਂ ਉਹਨੇ ਕੀਤੀਆਂ, ਪਾਣੀ ਦੀਆਂ ਬੋਤਲਾਂ, ਦੁੱਧ ਦੀਆਂ ਕੈਨੀਆਂ ਜਾਂਦੀਆਂ ਸੀ ਭਰ ਭਰ ਕੇ। ਤੇ ਹੁਣ ਪੰਜਾਬ ਤੇ ਗੱਲ ਆਈ ਤੇ ਪੰਜਾਬ ਨਾਲ ਕੋਈ ਨਹੀਂ ਖੜਿਆ, ਤੇ ਅਸੀਂ ਵੀ ਕਿਹੜਾ ਖੜਾਂਗੇ, ਪਰ ਇਹ ਗੱਲ ਅਸੀਂ ਕਹਿ ਦਿੰਦੇ ਨਾ।
ਤੁਹਾਡੇ ਘਰ ਸੌਂ ਜੀਏ ਸਰਪੰਚ ਸਾਹਿਬ, ਸਾਨੂੰ ਕਿਰਪਾ ਕਰਕੇ ਆਪਣੇ ਘਰ ਰੱਖ ਲਓ ਸਰਪੰਚ ਸਾਹਿਬ।
ਰੁੜ ਗਏ। ਸਰਪੰਚ ਸਾਹਿਬ, ਸਰਪੰਚ ਸਾਹਿਬ ਦੇ ਘਰ ਆਪ ਲੋਕੀ ਸੌਣ ਆਏ ਨੇ ਤੇ ਸਰਪੰਚ ਸਾਹਿਬ ਦਾ ਆਪ ਕੋਠਿਆ ਤੇ।
ਸਰਪੰਚ ਸਾਹਿਬ, ਹਲੋ।
ਮੇਰੇ ਘਰੇ ਯਾਰ ਮੇਰੇ ਸਾਰੇ ਮਾਮੇ ਚਾਚੇ ਤਾਏ ਆਏ ਦੇ ਆ।
ਸਰਪੰਚ ਸਾਹਿਬ, ਸਾਡੇ ਅੰਮ੍ਰਿਤਸਰ ਕਿੰਨਾ ਪਾਣੀ ਆਇਆ ਵਾ, ਪਾਣੀ ਹਟਾ ਲਓ।
ਉਹ ਮੈਨੂੰ ਵੀ ਰੌਲਾ ਯਾਰ, ਮੈਂ ਜਿੱਥੇ ਉਹ ਭਰਾ ਉੱਥੇ ਪਾਣੀ ਆਇਆ ਇੰਨਾ, ਤੇ ਜਦੋਂ ਮੈਂ ਚਿੱਤੜ ਧੋਨਾ ਤੇ ਸਾਲੀ ਖੁਰਕ ਹੋਣ ਲੱਗ ਜਾਂਦੀ ਪਿੱਛੋਂ। ਉਹ ਕੋਈ ਉਹ ਤੂੰ ਯਾਰ, ਹੁਣ ਉੱਥੇ ਸਟੋਰ ਵੀ ਬੰਦ ਹੋਏ ਪਏ ਆ।
ਟਿਊਬ ਲਾਉ ਸਰਪੰਚ ਸਾਹਿਬ, ਮੈਂ
ਮੇਰੀ ਸੁਣੋ ਜੀ ਗੱਲ ਫਿਰ,
ਸਰਪੰਚ ਸਾਹਿਬ, ਇਹ ਮੇਰੀ ਗੱਲ ਸੁਣੋ ਪਹਿਲੇ। ਸਰਪੰਚ ਸਾਹਿਬ, ਇਹ ਘਰ ਸੋਨੇ ਤੇ ਸਾਰਾ ਬਿੱਲ ਹੀ ਬਹੁਤ ਆਂਦਾ, 15 ਏਸੀ ਤੇ ਲਾਉਣਾ ਪੈਣਾ, ਨਹੀਂ ਤੇ ਮਰਜ਼ੀ ਹੈ।
ਤੁਹਾਨੂੰ ਕੌਣ ਕਹਿੰਦਾ ਇੰਨਾ ਪੂਰੀ ਪੂਰੀ ਰਾਤ ਏਸੀ ਲਾਇਆ ਰੱਖੋ ਕਰੋ।
ਇਸ਼ਾਰਾ ਮੇਰਾ ਵੀ ਕਿਤੋਂ
ਇਹਨਾਂ ਘਰੇ ਏਸੀ ਨਹੀਂ ਲੱਗਾ।
ਸਰਪੰਚ ਸਾਹਿਬ, ਇੱਕ ਗੱਲ ਪੁੱਛਣੀ ਸੀ ਮੈਂ ਤੁਹਾਨੂੰ। ਉਹ ਨਾ ਸਾਡੇ ਜਿਹੜੇ ਬੰਦੇ ਆ, ਨੌਕਰੀ ਨਹੀਂ ਮਿਲਣ ਦੀ, ਕੋਈ ਹਿੱਲਾ ਵਸੀਲਾ ਕਰੋ ਯਾਰ।
ਮੈਨੂੰ ਵੀ ਯਾਰ ਗਨਮੈਨ ਦੀ ਲੋੜ ਆ।
ਹਾਂਜੀ, ਕਰੋ ਕੋਈ ਗੱਲ।
ਮੈਨੂੰ ਗਨਮੈਨ ਦੀ ਲੋੜ, ਕਿਹੜਾ ਗਨਮੈਨ ਬਣੂਗਾ?
ਗਨਮੈਨ ਕੋਈ ਕੌਣ ਬਣੂਗਾ?
ਮੈਂ ਨਹੀਂ ਬਣਨਾ। ਮੈਂ ਸਰਕਾਰੀ ਨੌਕਰੀ ਲੱਗਣਾ ਜੇ।
ਕਿਉਂ ਨਹੀਂ ਬਣਨਾ? ਇਹ ਸਰਕਾਰੀ ਨੌਕਰੀ ਲੱਗਣਾ।
ਸਰਕਾਰੀ ਨੌਕਰੀ ਲੱਗਣਾ ਵਾ?
ਹਾਂਜੀ।
ਕਿੱਥੇ ਪੜਦਾ ਏ?
ਇਹ ਬਸ ਸਰਕਾਰੀ ਪਰ
ਸਰਕਾਰੀ।
ਸਰਕਾਰੀ।
ਇਹ ਤਾਂ ਹੀ ਸਰਕਾਰੀ ਨੌਕਰੀ ਲੱਭਣ ਦਿਆ। ਇਹ ਏਦਾਂ ਕਰ ਤੂੰ।
ਡੰਡ ਮਾਰ ਲੈਣਾ ਵਾ?
ਹਾਂਜੀ, ਮਾਰ ਦੱਸ।
ਚੱਲ ਜਾ ਮੰਮੀ ਨੂੰ ਕਹਿ ਦੇਸੀ ਘਿਓ ਖਵਾ ਫਿਰ।
ਇੱਕ ਦੇਸੀ ਘਿਓ ਖਾਣ ਜੋਗੇ ਪੈਸੇ ਹੈ ਨਹੀਂ ਤੇ
ਓਹੋ, ਪੰਜਾਬ ਦਾ ਮਾੜਾ ਹਾਲ ਹੋ ਗਿਆ ਵਾ।
ਬਹੁਤਾ ਹੀ।
ਤੈਨੂੰ ਪਤਾ ਮੈਂ ਦੇਸੀ ਘਿਓ ਖਵਾਉਂਗਾ, ਤੂੰ ਮੇਰੇ ਤੋਂ ਆ ਜਾ।
ਪਹਿਲਾਂ ਤੈਨੂੰ ਕੱਛੇ ਪਾਉਣ ਜੋਗੇ ਤੇ ਇੱਕ ਪੈਸੇ ਹੈ ਨਹੀਂ, ਤੈਨੂੰ ਦੇਸੀ ਘਿਓ ਖਵਾਇਆ ਤੂੰ। ਸਰਪੰਚ ਸਾਹਿਬ।
ਉਹ ਯਾਰ, ਤੇਰੇ ਕੱਛੇ ਦੇ ਆਪ ਸੇਕ ਨਿਕਲੇ ਪਏ, ਤੂੰ ਹੁਣ ਇਹਨੂੰ ਦੇਸੀ ਘਿਓ ਕਿੱਥੋਂ ਲੈ ਦੇਗਾ? ਆਪੇ ਤੇ ਕਹਿ ਤੂੰ ਦੋ ਦੋ ਤੇਰੇ ਕੱਛੇ ਸੇਕ ਨਿਕਲੇ ਪਏ ਆ।
ਸਰਪੰਚ ਸਾਹਿਬ, ਨਾ ਮੈਨੂੰ ਊੜਾ ਦਾ ਪੱਪਾ ਆਂਦਾ, ਨਾ ਭੈਣ ਚੋ ABC ਆਂਦੀ, ਭੈਣ ABC ਵੀ ਨੀ ਪਤਾ ਕੀ ਹੁੰਦੀ ਆ।
ਸਰਪੰਚ।
ਯਾਰ ਤੂੰ ਮੇਰਾ ਗਨਮੈਨ ਬਣ ਜਾ ਫਿਰ।
ਉਹ ਯਾਰ, ਆ ਸਾਡੇ ਬੰਦੇ ਨੇ ਪੀਤੀ ਆ ਤੇ ਮਿੰਟ ਕੁ ਬਾਅਦ ਉਧਰ ਆਉਂਦਾ, ਤੈਨੂੰ ਸਵਾਹ ਕੁੱਛ ਲੱਗ ਜਾਂਦਾ।
ਕੰਨ ਮੈਂ ਭੈਣ
ਇਹ ਪਤਾ ਕੀ ਆ, ਉਧਰ ਇਹਨੇ ਕੰਪਿਊਟਰ ਲਾਇਆ।
ਭਰਾ ਭਰਾ ਭਰਾ।
ਉਹ ਵੀਰ ਇਹਨਾਂ ਹੁਣ ਡਿੱਗਣ ਦਾ ਫਿਰਦਾ ਆਵੇ ਹੁਣ ਯਾਰ, ਉਹ ਉਧਰ ਆਉਂਦਾ, ਮਿੰਟ ਕੁ ਬਾਅਦ ਕੋਈ ਗੱਲ ਚੇਤਾ ਕਰਕੇ ਐ ਸੋਚ ਕੇ ਗੱਲ ਚੇਤਾ ਆ ਜਾਂਦੀ, ਫੇਰ ਆ ਜਾਂਦਾ।
ਯਾਰ ਪੈਗ ਪੈਗ ਤੇ ਤਾਂ ਮੈਂ ਵੀ ਲਾਇਆ ਵਾ।
ਸਰਪੰਚ ਸਾਹਿਬ।
ਸਰਪੰਚ ਸਾਹਿਬ, ਮੇਰੀਆਂ ਟੱਟੀਆਂ ਲੱਗੀਆਂ, ਇਹ ਕੋਈ ਗੱਲ ਵਾ?
ਉਹ ਫਟ ਗਿਆ ਜੇ।
ਉਹ ਉਹ
ਉਹ ਡਿੱਗ ਗਿਆ।
ਓ ਬੱਲੇ,
ਭਰਾਵੋ, ਹੁਣ ਤੇ ਪੱਕਾ ਡਿੱਗ ਗਿਆ। ਉੱਠ ਜਾ ਭਰਾਵਾ।
ਚਲੋ ਫਿਰ।
ਉਹ
ਓ ਨਸ਼ਿਆਂ ਵਾਲੇ ਪੱਟ ਤੇ ਪੰਜਾਬੀ ਗੱਭਰੂ, ਨਸ਼ਿਆਂ ਵਾਲੇ ਪੱਟ ਤੇ, ਓ ਨਸ਼ਿਆਂ ਵਾਲੇ ਪੱਟ ਤੇ ਪੰਜਾਬੀ ਗੱਭਰੂ,
ਇੱਧਰ ਸਰਪੰਚ ਵੀ ਆਪ ਵੀ ਪੱਟਿਆ ਪਿਆ ਵਾ। ਇਹ
ਆ ਵੇਖੋ, ਪੀ ਕੇ।
ਘਰ ਰੁੜ ਗਿਆ ਜੇ।
ਨਸ਼ਿਆਂ ਵਾਲੇ ਪੱਟ ਤੇ ਪੰਜਾਬੀ ਗੱਭਰੂ।
ਘਰ ਉਹਦੇ ਕੋਈ ਨਹੀਂ। ਸਰਪੰਚ ਸਾਹਿਬ ਆ, ਇਹ ਸਰਪੰਚ ਸਾਹਿਬ ਬੈਠੋ ਯਾਰ, ਤੁਸੀਂ ਪੰਜਾਬ ਦਾ ਕੋਈ ਹਿੱਲਾ ਵਸੀਲਾ ਕਰੋ।
ਕੀ ਲਾਲ ਸ਼ੀਲਾ,
ਪੰਜਾਬ ਦਾ ਤੇ ਹੋਣਾ ਨਹੀਂ, ਤੁਸੀਂ ਆਪਣੇ ਪਿੰਡ ਦਾ ਕਰ ਦੋ, ਇੰਨੀ ਬੜੀ ਗੱਲ ਆ।
ਸਰਪੰਚ ਸਾਹਿਬ, ਮੇਰਾ ਬੰਦਾ ਹੀ ਗਰੀਬ ਬੈਠਾ ਦਾ, ਕੀ ਕਰੀਏ ਇਲਾਜ?
ਤੇਰੀ ਬਾਲੀ ਵਾਲੀ ਛੱਤ ਢੋਣੀ ਆ, ਉਹਦੇ ਵਿੱਚ ਨਵਾਂ ਲੈਂਟਰ ਪਾਉਣਾ ਵਾ।
ਵਾਹ, ਸਰਪੰਚ ਸਾਹਿਬ, ਕੰਮ ਤੇ ਤੁਸੀਂ ਹੁਣ ਕਰਦੇ ਨੇ, ਤੁਸੀਂ ਤੇ ਕਹਿਤਾ ਮੈਂ ਕੰਮ ਕਰ ਦਾਂਗਾ, ਪਰ ਇੱਕ ਗੱਲ ਵਾ, ਮੈਂ ਨਾ ਦੇਸੀ ਦੀ ਬੋਤਲ ਲੈਂਦੀ ਆ, ਮਨੋਰੰਜਨ ਕਰੀਏ, ਚਲੋ।
ਹਾਂਜੀ। ਜੀ।
ਜੱਟਾਂ ਦੇ ਬੁਲਾਉਂਦੇ ਬੱਕਰੀਆਂ,
ਬੱਕਰੇ ਬੱਕਰੀਆਂ
ਜੱਟਾਂ ਦੇ ਬੁਲਾਉਂਦੇ ਬੱਕਰੀਆਂ, ਨੀ ਮੋਢਿਆਂ ਤੇ, ਨੀ ਮੋਢਿਆਂ ਤੇ, ਨੀ ਮੋਢਿਆਂ ਤੇ, ਨੀ ਮੋਢਿਆਂ ਤੇ,
ਆਏ ਆਏ ਟਿੰਗਲਿੰਗ ਟਿੰਗਲਿੰਗ
ਸੋਨੇ ਦੇ ਗਾਜਰਾਂ ਲੰਬੀਆਂ ਮੜਕਣਾ
ਹਾਂ
ਮੜਕਣਾ, ਪੰਬ ਚੱਕ ਦੇਣੇ ਚਿੱਟੇ ਚਾਦਰੇ, ਚਾਦਰੇ ਸਮਰ ਦੇ ਧਰਤੀ ਡੱਬਾ ਦੇ ਨਾਲ ਬੰਦ ਪੈ ਗਿਆ।
ਬੰਦ ਕਰ।
ਡੈਡੀ ਬੀੜੀ।
ਦੇਸੀ ਦਾਰੂ ਮੈਂ ਨੀ ਪੀਣੀ, ਸੋਫੀਆ ਉਹ ਵੀ ਨੀ ਪੀਣੀ, ਪੀਣੀ ਜਿਹੜੀ ਦੇਸੀ।
ਘਰ ਦੀ ਗੱਡੀ ਦੇ ਨਾਲ ਜਾਰੀ ਬੱਲੀਆਂ ਨੀ ਜਿਹੜੀ ਅੱਖਾਂ ਪਿਆਈ ਜਾਂਦੀ ਐ।
ਸਰਪੰਚ ਸਾਹਿਬ, ਇੰਨੇ ਖੁਸ਼ ਨਾ ਹੋ, ਬਾਅਦ ਚ ਮੇਰੇ ਕੋਲ ਜਨਾਨੀਆਂ ਕੋ ਜੁੱਤੀਆਂ ਫਰਾਓਗੇ। ਐਵੇਂ ਘਰ ਦੀ ਨੂੰ ਆ ਕੇ ਕਹੇਗਾ, ਘਰ ਦੀ ਨੇ ਕਹਿਣਾ, ਇਹ ਕਿੱਥੋਂ ਇੰਨੀ ਦਾਰੂ ਪੀ ਗਿਆ ਤੂੰ? ਕਹਿ ਮੇਰੇ ਯਾਰ ਨੇ ਬੁਲਾ
ਗੱਡੇ ਤੇ ਜਾਈ ਬਣਾਈ ਸੀ ਅੱਜ ਹਾਸੇ ਮਜ਼ਾਕ ਦੀ ਵੀਡੀਓ ਤੇ ਹਰ ਨਾ ਆਪਣਾ ਨਾ ਭਰਾ ਵਲੌਗ ਬਣਾਉਂਦਾ ਜੇ।
ਜੀ ਬਿਲਕੁਲ।
ਤੇ ਇਹ ਬਹੁਤ ਵਧੀਆ ਮੇਰਾ ਭਰਾ ਕਰਨ ਦਾ ਕੰਮ ਤੇ ਖਿੱਚ ਕੇ ਮੇਰਾ ਵੀਰ ਕੰਮ ਰੱਖ ਤੇ ਇਹਨੂੰ ਪੂਰੀ ਸਪੋਰਟ ਕਰਨੀ ਆ।
ਤੈਨੂੰ ਵੀ ਖਿੱਚ ਕੇ ਰੱਖਣਾ ਵੀਰ।
ਇਹਨੂੰ ਪੂਰਾ ਪੂਰਾ ਸਪੋਰਟ ਕਰੋ ਮੇਰੇ ਭਰਾ ਨੂੰ। ਤੇ ਤੁਸੀਂ ਵੇਖ ਹੀ ਸਕਦੇ ਪੰਜਾਬ ਦਾ ਕਿੰਨਾ ਮਾੜਾ ਹਾਲ, ਹੜ੍ਹ ਬਹੁਤ ਜ਼ਿਆਦਾ ਆਏ ਆ। ਤੇ ਇੱਕ ਪੰਜਾਬ ਨਾਲ ਕੋਈ ਨਹੀਂ ਖੜਨਾ, ਪੰਜਾਬ ਨਾਲ ਪੰਜਾਬ ਹੀ ਖੜਨਾ ਵਾ। ਤੇ ਤੁਸੀਂ ਸਾਰੇ ਜਾਣੇ ਇੱਕ ਦੂਜੇ ਦੀ, ਇੱਕ ਜਣੇ, ਹਰ ਜਣੇ ਇੱਕ ਦੂਜੇ ਦੀ ਕੰਮ ਕਰੋ, ਇੱਕ ਦੂਜੇ ਦੀ ਹੈਲਪ ਕਰੋ, ਪਾਣੀ ਦੀ ਬੋਤਲਾਂ, ਆਟਾ, ਦਹੀਂ, ਦੁੱਧ ਸਾਰਾ ਕੁਝ ਪਹੁੰਚਾਓ ਇੱਕ ਦੂਜੇ ਥਰੂ।
ਮਾਈਕ 'ਚ ਬੋਲੋ।
ਬਿਲਕੁਲ।
ਤੇ ਸਾਰਾ ਕੰਮ ਕਰੋ ਤੇ ਕਿਉਂਕਿ ਪੰਜਾਬ ਦਾ ਬਹੁਤ ਜ਼ਿਆਦਾ ਮਾੜਾ ਹਾਲ ਵਾ ਸਾਡਾ। ਅਸੀਂ ਕਰੀਏ ਵੀ ਕੀ, ਸਾਡੇ ਆਪ ਦਾ ਬਹੁਤ ਮਾੜਾ ਹਾਲ ਹੋਇਆ ਫਿਰਦਾ ਵਾ। ਤੇ ਸਾਡੀ ਵੀ ਸਰਕਾਰਾਂ ਬਹੁਤ ਜ਼ਿਆਦਾ ਨਿਕੰਮੀਆਂ ਵਾ। ਤੇ ਆਹ ਵੇਖ ਸਕਦੇ ਹੋ ਵੀ ਤੁਸੀਂ ਕਿੱਦਾਂ ਵੀ ਮਿੱਟੀਆਂ ਰੁੜ ਗਈਆਂ ਜੇ।
ਸੜਕਾਂ ਵੀ ਰੁੜ ਗਈਆਂ, ਉਹਨਾਂ ਦਾ ਕੋਈ ਕੰਮ ਨਹੀਂ ਹੋਣ ਡਿਆ।
ਸੜਕਾਂ ਰੁੜ ਗਈਆਂ।
ਜਿਹੜਾ ਵੀ ਲੰਘਦਾ ਵਾ, ਉਹ ਜਦੋਂ ਲੰਘਦਾ ਤੇ ਜਿਹੜਾ ਸੜਕ ਦਾ ਟੋਇਆ ਹੁੰਦਾ, ਉਹ ਸਾਈਡ ਤੇ ਸਕੂਟਰੀ ਵਿੱਚ ਡਿੱਗ ਜਾਂਦਾ।
ਆਹ ਵੇਖੋ ਸਾਡੇ ਘਰ ਆ ਗਈਆਂ, ਆਹ ਘਰਾਂ ਦੀਆਂ ਸਾਡੀਆਂ।
ਇਹ ਸਾਡੇ
ਆਹ ਵੇਖੋ, ਇੱਥੇ ਰੁੜ੍ਹਨਾਂ ਆਈਆਂ, ਸਰਪੰਚ ਦੇ ਘਰ ਆ ਗਏ।
ਇਹਨਾਂ ਦੀਆਂ ਰੇੜਾਂ ਇਹਨਾਂ ਦੀਆਂ ਇੱਥੇ ਆ ਗਈਆਂ।
ਤੇ ਤੁਸੀਂ ਸੋਚ ਲਓ ਵੀ ਕੱਲ ਸਾਡੇ ਤਿੰਨ ਐਕਸੀਡੈਂਟ ਹੋਏ ਤੇ ਖੱਡਾ ਪਿਆ ਵਾ।
ਹਾਂਜੀ, ਤੇ ਇੰਨੀ ਕੁ ਵੀਡੀਓ ਸੀ ਤੇ ਵਧੀਆ ਲੱਗੀ ਹੋਏ ਤੇ ਲਾਈਕ ਤੇ ਸਬਸਕ੍ਰਾਈਬ ਤੇ ਸ਼ੇਅਰ ਕਮੈਂਟ ਸਭ ਕੁਝ ਕਰ ਦਿਓ। ਆ ਸਾਡੇ ਬਾਕੀ ਟੀਮ ਮੈਂਬਰ ਜੋ ਕਿ ਆ ਸਾਡਾ ਬੰਦਾ ਵਾ, ਇਹਨੂੰ ਆਪਾਂ ਸਪੈਸ਼ਲ ਲਈਦਾ ਕਿਉਂ ਵੀ ਇਹ ਐਟਮ ਬੜੀ ਪਾਉਂਦਾ ਵਾ।
ਸੋ ਬਾਏ।
ਚੰਗਾ ਫਿਰ ਕੱਲ ਮਿਲਾਂਗੇ।